ਘਰਦਿਆਂ ਨੂੰ ਵਿਆਹ ਬਾਰੇ ਦੱਸਿਆ ਸੀ, ਉਹ ਨਹੀਂ ਮੰਨੇ। ਫਿਰ ਅਸੀਂ ਇੱਕ ਦੂਜੇ ਨਾਲ ਭੱਜ'ਕੇ ਵਿਆਹ ਕਰਵਾ ਲਿਆ, ਲਵ ਮੈਰਿਜ ਕਰਵਾਈ। ਸਾਡੇ ਘਰਦਿਆਂ ਦਾ ਤਿੰਨ ਚਾਰ ਦਿਨ ਹੋ ਗਏ ਫੋਨ ਆ ਰਿਹਾ ਹੈ, ਕਹਿ ਰਿਹਾ ਹੈ ਕਿ ਸਾਰੇ ਜਣੇ ਇਕੱਠੇ ਹੋ ਜਾਓ।
ਹੂੰ
ਸਾਰੇ ਰਿਸ਼ਤੇਦਾਰ ਕਹਿ ਰਹੇ ਆ ਕਿ ਤੁਹਾਡੇ ਫੇਰੇ ਕਰਵਾਉਣੇ ਆ। ਅੱਜ ਸ਼ਾਮੀ ਸਾਢੇ ਸੱਤ ਵਜੇ ਮੇਰੇ ਘਰ ਵਾਲੇ ਨੂੰ ਕਿਡਨੈਪ ਕਰ ਲਿਆ ਗਿਆ ਹੈ।
ਹੂੰ
ਮੈਨੂੰ ਇਹ ਲੱਗ ਰਿਹਾ ਹੈ ਕਿ ਮੇਰੇ ਮਾਮੇ ਦੇ ਮੁੰਡੇ ਨੇ ਉਹਨੂੰ ਕਿਡਨੈਪ ਕੀਤਾ ਆ। ਗੋਲਵਾਗੋ ਕਿਡਨੈਪ ਕੀਤਾ ਹੈ ਉਹਨਾਂ ਨੂੰ ਸਾਢੇ ਸੱਤ ਵਜੇ।
ਹੂੰ
ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਇੱਕ ਕੁੜੀ ਨੇ ਆਪਣੇ ਘਰਦਿਆਂ ਦੇ ਖਿਲਾਫ ਜਾ ਕੇ ਘਰੋਂ ਭੱਜ'ਕੇ ਵਿਆਹ ਕਰਵਾ ਲਿਆ ਸੀ। ਹਲੇ ਚਾਰ ਦਿਨ ਹੀ ਹੋਏ ਸੀ ਵਿਆਹ ਨੂੰ ਕਿ ਕੁੜੀ ਦਾ ਹੁਣ ਬਿਆਨ ਸਾਹਮਣੇ ਆਇਆ ਹੈ। ਕੁੜੀ ਦਾ ਕਹਿਣਾ ਹੈ ਕਿ ਉਸਦੇ ਘਰ ਵਾਲੇ ਨੂੰ ਉਸਦੇ ਪੇਕਿਆਂ ਵੱਲੋਂ ਕਿਡਨੈਪ ਕਰਵਾ ਲਿਆ ਗਿਆ। ਉਸਦਾ ਕਹਿਣਾ ਹੈ ਕਿ ਮੇਰੇ ਮਾਮੇ ਦੇ ਮੁੰਡੇ ਦੇ ਵੱਲੋਂ ਅਜਿਹਾ ਕੀਤਾ ਗਿਆ। ਉਸ ਨੂੰ ਸ਼ੱਕ ਹੈ ਕਿ ਉਸਦੇ ਮਾਮੇ ਦੇ ਮੁੰਡੇ ਨੇ ਮੇਰੇ ਘਰ ਵਾਲੇ ਨੂੰ ਕਿਡਨੈਪ ਕਰਵਾ ਲਿਆ ਹੈ। ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਇਹ ਕੁੜੀ ਨਜ਼ਰ ਆ ਰਹੀ ਹੈ ਤੇ ਉਸ ਦਾ ਕਹਿਣਾ ਹੈ ਕਿ ਹਲੇ ਚਾਰ ਦਿਨ ਪਹਿਲਾਂ ਹੀ ਮੈਂ ਘਰੋਂ ਭੱਜ'ਕੇ ਵਿਆਹ ਕਰਵਾਇਆ ਸੀ। ਮੈਂ ਘਰਦਿਆਂ ਨੂੰ ਕਿਹਾ ਸੀ ਕਿ ਮੇਰਾ ਵਿਆਹ ਕਰਵਾ ਦਿਓ, ਪਰ ਮੇਰੇ ਪਰਿਵਾਰਕ ਮੈਂਬਰ ਜਦੋਂ ਨਹੀਂ ਮੰਨੇ ਤਾਂ ਅਸੀਂ ਉਹਨਾਂ ਦੇ ਖਿਲਾਫ ਜਾ ਕੇ ਘਰੋਂ ਭੱਜ'ਕੇ ਵਿਆਹ ਕਰਵਾ ਲਿਆ। ਮੰਦਿਰ ਦੇ ਵਿੱਚ ਅਸੀਂ ਫੇਰੇ ਲਏ ਨੇ ਤੇ ਹੁਣ ਬੀਤੀ ਸ਼ਾਮ ਮੇਰੇ ਘਰ ਵਾਲੇ ਨੂੰ ਅਗਵਾ ਕਰ ਲਿਆ ਗਿਆ ਤੇ ਮੈਨੂੰ ਸ਼ੱਕ ਹੈ ਕਿ ਮੇਰੇ ਪੇਕਿਆਂ ਵੱਲੋਂ ਉਸ ਨੂੰ ਅਗਵਾ ਕੀਤਾ ਗਿਆ। ਰੰਜਿਸ਼ ਤੇ ਚੱਲਦਿਆਂ ਮੇਰੇ ਮਾਮੇ ਦੇ ਮੁੰਡੇ ਨੇ ਉਸ ਨੂੰ ਅਗਵਾ ਕਰਵਾਇਆ ਹੈ। ਫਿਲਹਾਲ ਪੁਲਿਸ ਦੇ ਕੋਲ ਵੀ ਇਹ ਮਾਮਲਾ ਪਹੁੰਚਿਆ ਹੈ। ਕੀ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
ਅੱਜ ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ ਤੇ ਕੀ ਗੱਲਬਾਤ?
ਵੀਰਪਾਲ, ਪਿੰਡ ਸੁੱਧ ਸਿੰਘ ਵਾਲਾ।
ਹੂੰ ਕੀ ਗੱਲਬਾਤ ਕੀ ਹੋਈ ਆ?
ਗੱਲਬਾਤ ਲਵ ਮੈਰਿਜ ਹੋਈ ਹੋਈ ਹੈ ਸਾਡੀ।
ਹੂੰ ਦੂਜੀ ਚ ਮੈਂ ਵਿਆਹ ਹੂੰ
ਅਸੀਂ ਗੱਲ ਕਰਦੇ ਰਹੇ, ਸਾਲ ਹੋ ਗਿਆ ਸਾਡੀ ਗੱਲ ਨੂੰ।
ਹੂੰ
ਘਰਦਿਆਂ ਨੂੰ ਵਿਆਹ ਬਾਰੇ ਦੱਸਿਆ ਸੀ, ਉਹ ਨਹੀਂ ਮੰਨੇ। ਫਿਰ ਅਸੀਂ ਇੱਕ ਦੂਜੇ ਨਾਲ ਭੱਜ'ਕੇ ਵਿਆਹ ਕਰਵਾ ਲਿਆ, ਲਵ ਮੈਰਿਜ ਕਰਵਾਈ ਵਾਲਮੀਕੀ ਮੰਦਿਰ 'ਚ।
ਹੂੰ
ਉੱਥੇ ਅਸੀਂ ਫੇਰੇ ਕਰਵਾਏ। ਸਾਡੇ ਘਰਦਿਆਂ ਦਾ ਤਿੰਨ ਚਾਰ ਦਿਨ ਹੋ ਗਏ ਫੋਨ ਆ ਰਿਹਾ ਹੈ, ਕਹਿ ਰਿਹਾ ਹੈ ਕਿ ਸਾਰੇ ਜਣੇ ਇਕੱਠੇ ਹੋ ਜਾਓ।
ਹੂੰ
ਸਾਰੇ ਰਿਸ਼ਤੇਦਾਰ ਕਹਿ ਰਹੇ ਆ ਕਿ ਤੁਹਾਡੇ ਫੇਰੇ ਕਰਵਾਉਣੇ ਆ, ਸਾਰੇ ਇਕੱਠੇ ਹੋ ਜਾਓ। ਅੱਜ ਸ਼ਾਮੀ ਸਾਢੇ ਸੱਤ ਵਜੇ ਮੇਰੇ ਘਰ ਵਾਲੇ ਨੂੰ ਕਿਡਨੈਪ ਕਰ ਲਿਆ ਗਿਆ ਹੈ।
ਹੂੰ
ਇਸ ਕਰਕੇ ਪਤਾ ਨਹੀਂ ਲੱਗਦਾ ਪਿਆ ਕਿ ਕਿਹਨੇ ਕਿਡਨੈਪ ਕੀਤਾ ਹੈ। ਇਹ ਹੁਣ ਦੱਸਣਾ ਹੈ, ਮੈਨੂੰ ਕਿਸੇ ਤੇ ਸ਼ੱਕ ਹੈ।
ਹੂੰ
ਮੈਨੂੰ ਇਹ ਲੱਗ ਰਿਹਾ ਕਿ ਮੇਰੇ ਮਾਮੇ ਦੇ ਮੁੰਡੇ ਨੇ ਉਹਨੂੰ ਕਿਡਨੈਪ ਕੀਤਾ ਆ।
ਹੂੰ ਹੂੰ
ਗੋਲਵਾਗੋ ਕਿਡਨੈਪ ਕੀਤਾ ਹੈ ਉਹਨਾਂ ਨੂੰ ਸਾਢੇ ਸੱਤ ਵਜੇ।
ਹੂੰ ਹੂੰ ਤਾਂ ਹੂੰ
ਘਰੇ ਲੈ ਪਿੰਡ ਦੁਲਚੀ ਕੇ ਸਹੁਰੇ ਆ ਮੇਰੇ।
ਹੂੰ ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੇਰੇ ਘਰ ਵਾਲੇ ਨੂੰ ਲੱਭਿਆ ਜਾਵੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਸਰ, ਅੱਜ ਇੱਕ ਲੜਕਾ ਕਿਡਨੈਪ ਹੋਇਆ ਸੀਗਾ, ਉਸ ਸੰਬੰਧੀ ਕੋਈ ਕੰਪਲੇਂਟ ਆਈ ਹੈ? ਔਰ ਜੇ ਕੰਪਲੇਂਟ ਆਈ ਤਾਂ ਕੀ ਕਾਰਵਾਈ ਕੀਤੀ ਹੈ ਜੀ?
ਇਹਦੇ ਵਿੱਚ ਜੀ ਕੰਪਲੇਂਟ ਤੋਂ ਉਹਨਾਂ ਨਾਲ ਜਿਹੜੇ ਕੰਪਲੇਂਟਰ ਸੀਗੇ, ਮੈਂ ਉਹਨਾਂ ਨਾਲ ਕੰਟੈਕਟ ਕੀਤਾ ਜੀ।
ਉਸ ਲੜਕੇ ਦਾ ਨਾਂ ਹੈਗਾ ਜੀ ਲਵਪ੍ਰੀਤ ਉਰਫ ਲਵ ਪੁੱਤਰ ਮਨੋਹਰ ਲਾਲ, ਪਿੰਡ ਦੁਲਚੀ ਕੇ, ਥਾਣਾ ਸਦਰ ਫਿਰੋਜ਼ਪੁਰ। ਇਸ ਲੜਕੇ ਨੇ ਜੀ ਪੰਜ ਚਾਰ ਦਿਨ ਪਹਿਲਾਂ ਇੱਕ ਲਵ ਮੈਰਿਜ ਕਰਾਈ ਸੀ। ਵੀਰਪਾਲ ਨਾਂ ਦੀ ਲੜਕੀ ਹੈ, ਉਰਫ ਨੈਣਾ ਪੁੱਤਰੀ ਬਲਵੀਰ ਫੌਜੀ, ਪਿੰਡ ਸੁੱਧ ਸਿੰਘ ਵਾਲਾ, ਥਾਣਾ ਮੱਲਾਂ ਵਾਲਾ ਨੇ ਮੈਰਿਜ ਕਰਾਈ ਸੀ। ਉਸ ਤੋਂ ਬਾਅਦ ਅੱਜ ਇਹ ਲੜਕਾ ਇੱਥੇ ਫਿਰੋਜ਼ਪੁਰ ਸ਼ਹਿਰ ਆਇਆ ਸੀਗਾ। ਇਹ ਆਪਦੇ ਪਿੰਡ ਦੇ ਮੁੰਡਿਆਂ ਨਾਲ, ਕੁਲਦੀਪ ਵਗੈਰਾ ਨਾਲ ਜਾ ਰਿਹਾ ਸੀ ਤੇ ਇਹਨੂੰ ਅੱਠ ਨੌ ਮੁੰਡਿਆਂ ਨੇ ਫੜ ਲਿਆ। ਫੜ ਲਿਆ ਤੇ ਜਦੋਂ ਇਹਨੂੰ ਉਹ ਲੜਕੇ ਲੈ ਗਏ ਕਿਤੇ, ਤੇ ਇਹਨੇ ਆਪਦੇ ਪਿੰਡ ਦੇ ਬੰਦੇ ਮੱਲ ਨੂੰ, ਜਿਨ੍ਹਾਂ ਦੇ ਸੀਰੀ ਲੱਗਿਆ, ਉਹਨੂੰ ਇੱਕ ਪਾਈ ਹੈ ਲੋਕੇਸ਼ਨ। ਲੋਕੇਸ਼ਨ ਉਹ ਮੇਰੇ ਕੋਲ ਆਈ ਹੈ ਤੇ ਮੈਂ ਆਪਦੇ ਮੁੱਖ ਅਫਸਰ ਸਾਹਿਬ ਨੂੰ ਵੀ ਦੱਸਿਆ ਇਸ ਗੱਲ ਬਾਰੇ, ਪਰ ਮੈਂ ਆਪਦੇ ਐਸਐਚਓ ਸਾਹਿਬ ਨੂੰ ਕਿਹਾ ਸੀ ਮੈਨੂੰ ਸਾਰੀ ਤਫਤੀਸ਼ ਕਰ ਲੈਣ ਦਿਓ। ਜਿਹੜੀ ਲੋਕੇਸ਼ਨ ਆ ਗਈ ਸੀਗੀ ਤੇ ਉਹਦੇ ਤੇ ਅਸੀਂ ਗੌਰ ਕੀਤੀ ਹੈ, ਜਿਹੜੇ ਜਿਨ੍ਹਾਂ ਮੁੰਡਿਆਂ ਨੇ ਉਹਨੂੰ ਲਗਾਏ ਸੀਗੇ ਅਗਵਾ ਕਰਕੇ ਜਾਂ ਡਰਾ ਧਮਕਾ ਕੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਪੁਲਿਸ ਨੂੰ ਪਤਾ ਲੱਗ ਗਿਆ, ਤੇ ਉਸ ਤੋਂ ਬਾਅਦ ਉਹਨਾਂ ਨੇ ਉਸ ਲੜਕੇ ਨੂੰ ਛੱਡਤਾ। ਹੁਣ ਮੇਰੀ ਉਸ ਲੜਕੀ ਨਾਲ ਖੁਦ ਆਪਣੇ ਸਾਰਿਆਂ ਦੇ ਸਾਹਮਣੇ ਹੀ ਮੇਰੀ ਲੜਕੀ ਨਾਲ ਵੀ ਗੱਲ ਹੋਈ ਹੈ, ਜਿਹਦੇ ਨਾਲ ਉਹਨੇ ਲਵ ਮੈਰਿਜ ਕਰਾਈ, ਤੇ ਉਹ ਲੜਕੇ ਨਾਲ ਵੀ ਜਿਹਨੂੰ ਉਹਨਾਂ ਨੇ ਅਗਵਾ ਕਰ ਲਿਆ ਸੀ। ਲੇਕਿਨ ਹੁਣ ਉਹ ਆਪਦੇ ਮਾਪਿਓ ਕੋਲ ਸੁਰੱਖਿਅਤ ਆ। ਮੇਰੀ ਗੱਲ ਹੋਈ ਆ ਲੜਕੀ ਨਾਲ ਵੀ, ਲੜਕੇ ਨਾਲ ਵੀ। ਉਹਨੇ ਨੇ ਕਿਹਾ ਮੈਨੂੰ ਇਹ, ਮੈਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਪੁਲਿਸ ਚੌਵੀ ਘੰਟੇ ਇਨਸਾਫ ਲਈ ਆ ਲੋਕਾਂ ਦੇ ਲਈ।
ਹੁਣ ਅਗਲੇਰੀ ਕਾਰ- ਕਾਰਵਾਈ ਕੀ ਹੋਏਗੀ ਜੀ?
ਅਗਲੀ ਉਹ ਸਵੇਰੇ ਦਸ ਵਜੇ ਆਉਣਗੇ ਜੀ, ਲੜਕਾ ਤੇ ਲੜਕੀ। ਉਹ ਕਹਿੰਦੇ ਜੇ ਅਸੀਂ ਕਾਰਵਾਈ ਕਰਾਉਣੀ ਹੋਈ ਤਾਂ ਅਸੀਂ ਸਵੇਰੇ ਦਰਖਾਸਤ ਦੇ ਕੇ ਕਾਰਵਾਈ ਕਰਵਾ ਲਾਂਗੇ।
ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਂ ਥਾਣੇਦਾਰ ਅਯੂਬ ਸੀ, ਥਾਣਾ ਸਿਟੀ ਫਿਰੋਜ਼ਪੁਰ, ਮੈਂ ਤਫਤੀਸ਼ੀ ਲੱਗਾ ਹੋਇਆ ਜੀ।
ਅਹ ਬਾਈ ਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ ਤੇ ਕੀ ਗੱਲਬਾਤ ਹੋਈ ਹੈ?
ਮਨੋਹਰ ਹੈ ਮੇਰਾ ਨਾਂ ਜੀ।
ਹੂੰ।
ਤੇ ਪਿੰਡ ਸਾਡਾ ਦੁਲਚੀ ਕੀ ਆ।
ਹੂੰ।
ਤੇ ਮੇਰੇ ਮੁੰਡੇ ਦਾ ਵਿਆਹ ਹੋਇਆ ਹੈ।
ਹੂੰ।
ਤੇ ਜਿਹੜੇ ਇਹਦੇ ਪੇਕੇ ਨੇ ਆਪਣੀ ਗੁੱਡੀਆ ਦੇ, ਨੂੰਹ ਰਾਣੀ ਦੇ, ਉਹ ਤੰਗ ਕਰਦੇ ਨੇ, ਉਹ ਮੁੰਡੇ ਨੂੰ ਚੱਕ ਨੂੰ ਫਿਰਦੇ, ਚੱਕ ਲਏ ਸੀ।
ਹੂੰ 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 ਹੂੰ।
ਹਾਂਜੀ, ਤੇ ਅਸੀਂ ਹੋ ਗਏ ਚਾਰ ਪੰਜ ਦਿਨ ਹੋ ਗਏ ਜੀ।
ਕਿੰਨੇ ਦਿਨ ਹੋ ਗਏ ਵਿਆਹ ਹੋਏ ਨੂੰ? ਹੂੰ।
ਤੇ ਅਸੀਂ ਦਿਹਾੜੀ ਧੱਪਾ ਕਰੀਦਾ, ਮੁੰਡਾ ਵੀ ਦਿਹਾੜੀ ਧੱਪਾ ਕਰਦਾ, ਮੈਂ ਵੀ ਦਿਹਾੜੀ ਧੱਪਾ ਕਰਦਾ।
ਹੂੰ ਹੂੰ।
ਹਾਂਜੀ।
ਵਿਆਹ ਇਹਨਾਂ ਨੇ ਅਹ, ਕੋਰਟ 'ਚ ਕਰਵਾਇਆ ਜਾਂ ਹੋਰ ਕਿਤੇ ਗੁਰਦੁਆਰੇ ਮਤ?
ਨਹੀਂ ਨਹੀਂ, ਮੰਦਿਰ 'ਚ ਜੀ, ਆਪਣੇ ਵਾਲਮੀਕ ਮੰਦਿਰ ਦੇ ਵਿੱਚ ਫੇਰੇ ਦਵਾਏ ਨੇ।
ਹੂੰ।
ਹਾਂਜੀ।
ਤੇ ਮੁੰਡਾ ਕਿੰਨੇ ਵਜੇ ਦਾ ਅੱਜ ਗਾਇਬ ਆ?
ਮੁੰਡਾ ਸੱਤ ਕੁ ਵਜੇ ਦਾ ਗਿਆ ਵੇ।
ਠੀਕ ਹੈ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿਹਨਾਂ ਨੇ ਚੱਕਿਆ ਹੋਊਗਾ?
ਮੈਨੂੰ ਇਹਨਾਂ ਇਹੋ ਹੀ ਲੱਗਦਾ ਵੀ ਇਹਦੇ ਮਤਲਬ ਕਿ ਪੇਕਿਆਂ ਦੇ ਵਿੱਚੋਂ ਹੀ ਆ, ਆਪਣੀ ਨੂੰਹ ਰਾਣੀ ਦੇ ਪੇਕਿਆਂ ਚੋਂ ਹੀ ਇਹ ਕਿਸੇ ਚੱਕਿਆ।
ਹੂੰ ਹੂੰ।
ਹਾਂਜੀ।
ਤੁਹਾਡੀ ਨੂੰਹ ਰਾਣੀ ਦੇ ਜਿਹੜੇ ਪੇਕੇ ਸੀ, ਉਹ ਵਿਆਹ ਤੇ ਸਹਿਮਤ ਹੈਗੇ ਸੀ ਕਿ ਨਹੀਂ?
ਸਹਿਮਤ ਹੈਗੇ ਸੀ, ਮਾੜੇ ਮੋਟੇ ਹੈਗੇ ਸੀ।
ਹਾਂ।
ਹੂੰ।
ਹਾਂਜੀ।
ਮੰਗ ਕੀ?
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੋ ਕਰਦੇ ਹਾਂ, ਸਾਡਾ ਮੁੰਡਾ ਦਿੱਤਾ ਜਾਵੇ, ਲੱਭਿਆ ਜਾਵੇ ਸਾਡਾ ਮੁੰਡਾ, ਵੀ ਅਸੀਂ ਮੁੰਡਾ ਲੈਣਾ ਉਹਨਾਂ ਕੋਲ।
ਹੂੰ। ਹੂੰ।
ਹਾਂਜੀ।
ਹੁਣ ਥਾਣੇ ਆਏ ਹੋ?
ਹਾਂਜੀ, ਥਾਣੇ ਆਏ ਅਸੀਂ ਦਰਖਾਸਤ ਦੇਣ।
ਹੂੰ, ਠੀਕ।
ਹਾਂਜੀ।